ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਬਾਈ?
ਕੱਥੂ ਨੰਗਲ।
ਕੱਥੂ ਨੰਗਲ ਜੀ। ਇਹ ਅੰਮ੍ਰਿਤਸਰ ਸਾਹਿਬ ਦੇ ਨੇੜੇ ਆ ਜੀ ਤੇ ਤਰਨ ਤਾਰਨ ਤੋਂ ਵੀ ਹੈਗਾ ਜੀ ਕੋਈ ਵੀਹ ਬਾਈ ਕਿਲੋਮੀਟਰ। ਤੇ ਕਿਹੜੇ ਰੋਡ ਤੇ ਪੈਂਦਾ ਬਾਈ ਜੀ ਇਹ ਪਿੰਡ?
ਬਾਬਾ ਬੁੱਢਾ ਸਾਹਿਬ ਜੀ।
ਅੱਛਾ, ਬਾਬਾ ਬੁੱਢਾ ਸਾਹਿਬ ਦੇ ਜਮਾਂ ਨੇੜੇ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਆਪਣਾ ਟੂਰ ਸੀਗਾ ਜੀ ਅੰਮ੍ਰਿਤਸਰ ਦਾ, ਆਪਾਂ ਗਰੁੱਪ 'ਚ ਪਾਇਆ ਹੋਇਆ ਜੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤਰਨ ਤਾਰਨ, ਜੀਰਾ ਤੇ ਤਲਵੰਡੀ ਸਾਹਿਬ ਇੱਧਰ ਦਾ ਟੂਰ ਸੀਗਾ ਜੀ। ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਮੇਰਾ ਨੰਬਰ ਹੈ ਜੀ, ਉਹ ਤੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਤੁਸੀਂ ਭੇਜ ਸਕਦੇ ਆ ਜੀ। ਟੂਰ ਗਰੁੱਪ 'ਚ ਉਹੀ ਬੰਦੇ ਐਡ ਹੋਣ ਜੀ ਜਿਹੜੇ ਬੰਦੇ ਨੇ ਆਪਾਂ ਨੂੰ ਬੁਲਾਉਣਾ ਹੈ। ਜੇ ਕਿਸੇ ਨੇ ਕੋਈ ਰਾਏ ਲੈਣੀ ਹੈ, ਦਵਾਈ ਪੁੱਛਣੀ ਹੈ, ਤਾਂ ਉਹ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ ਸਿੱਧਾ ਮੇਰੇ ਨੰਬਰ ਤੇ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਜੀ। ਅੱਜ ਬਾਈ ਦੀ ਇਹ ਮੱਝ ਤੇ ਆਏ ਸੀ ਜੀ, ਮੇਨ ਰਿਪੀਟਰ ਹੈ, ਘੱਟੋ ਘੱਟ ਡੇਢ ਸਾਲ ਹੋ ਗਿਆ ਜੀ। ਤੇ ਬਾਈ ਕਾਪੀ ਤੇ ਦਵਾਈਆਂ ਵੀ ਲਿਖੀ ਬੈਠਾ ਵੀ ਘੱਟੋ ਘੱਟ ਨੀਅਰ ਅਬਾਊਟ ਇਹਨੂੰ ਡੇਢ ਸਾਲ ਸੂਈ ਨੂੰ ਹੋ ਗਿਆ, ਮਤਲਬ ਡੇਢ ਸਾਲ ਮੱਥਾ ਮਾਰਦੇ ਨੂੰ ਇਹਨਾਂ ਨੂੰ ਹੋ ਗਿਆ ਜੀ। ਇਹਦੇ ਤੇ ਸੂਈ ਨੂੰ ਬਾਈ ਕਿੰਨਾ ਟਾਈਮ, ਡੇਢ ਸਾਲ ਹੀ ਹੋਇਆ?
ਡੇਢ ਹੀ ਹੋ ਗਿਆ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਹੀਟ ਚ ਆਉਣ ਲੱਗ ਗਈ ਸੀ?
ਇੱਕੀ ਬਾਈ ਦਾ।
ਅੱਛਾ, ਇੱਕੀ ਬਾਈ ਦਿਨ ਬਾਅਦ ਹੀਟ ਚ ਆ ਗਈ ਸੀ।
ਇੱਕੀ ਬਾਈ।
ਠੀਕ ਹੈ ਜੀ। ਤੇ ਕਿੰਨੇ ਕੁ ਵਾਰੀ ਇਸ ਤੋਂ ਬਾਅਦ ਟੀਕਾ ਭਰਵਾਤਾ ਹੋਊ ਇਹ ਤੋਂ ਪਹਿਲਾਂ ਹੀ?
ਟੀਕੇ ਤੇ ਇਹ ਪੰਦਰਾਂ ਸੋਲਾਂ ਵਾਲੀ ਭਰਾ ਹੀ ਦਿੱਤੇ ਜੀ।
ਠੀਕ ਹੈ, ਛੇ ਸੱਤ ਵਾਰੀ ਲਾ ਜੀ।
ਅੱਛਾ,
ਹਾਂਜੀ।
ਹਾਂਜੀ, ਸਾਲ।
ਤੇ ਬਣਵਾਈ ਨਹੀਂ ਇੱਕ ਵਾਰੀ ਵੀ, ਹੈ ਨਾ?
ਹਾਂਜੀ।
ਆ ਲੈਣ ਦੀ ਦਿੱਤਾ ਮਹੀਨਾ ਕਿਤੇ।
ਠੀਕ ਹੈ, ਠੀਕ ਹੈ। ਹਰ ਮਹੀਨੇ ਟੀਕਾ ਭਰਵਾਏ ਨੇ ਹੈ?
ਹਾਂ, ਕੋਈ ਹੀਟ ਖਾਲੀ ਛੱਡੀ ਨਹੀਂ ਇਹਦੀ।
ਅੱਛਾ, ਕੋਈ ਹੀਟ ਖਾਲੀ ਨਹੀਂ ਛੱਡੀ ਜੀ।
ਕੋਈ ਇੰਟਰਵਿਊ ਆਈ ਨਹੀਂ ਛੱਡੀ ਜੀ।
ਤੇ ਕੋਈ ਆਈ ਨਹੀਂ ਛੱਡੀ ਜੀ।
ਨਹੀਂ।
ਗਾਇਨਾ ਰਿਚ ਵੀ ਲੱਗ ਚੁੱਕਿਆ ਜੀ ਇਹਦੇ ਤੇ, ਇਹਦੇ ਯਕੀਨ ਮੰਨੋ ਤੁਸੀਂ ਆਹ ਚੋਰੋਲੂਨ ਵੀ ਲੱਗ ਚੁੱਕਿਆ ਜੀ।
ਚੋਰ ਲਓ।
ਠੀਕ ਹੈ। ਤੇ ਚਾਰ ਚਾਰ ਦਿਨ ਮੱਝ ਹੀਟ ਰੱਖਦੀ ਹੈ, ਅੰਦਰੋਂ ਕੋਈ ਪ੍ਰੋਬਲਮ ਨਹੀਂ ਜੀ। ਤੇ ਬਾਈਆਂ ਨੂੰ ਦੱਸਿਆ ਵੀ ਇਹ ਮੱਝ ਟੀਕੇ ਤੇ ਗੱਭਣ ਨਹੀਂ ਹੋਣੀ ਜੀ। ਦੇਖੋ, ਜੇ ਪਸ਼ੂ ਨੇ ਟੀਕੇ ਤੇ ਗੱਭਣ ਹੋਣਾ ਜੀ, ਤਾਂ ਜਦੋਂ ਟੀਕਾ ਭਰਿਆ ਗਿਆ ਤਾਂ ਪਸ਼ੂ ਨੂੰ ਹੀਟ ਛੱਡਣੀ ਚਾਹੀਦੀ ਹੈ। ਮੰਨ ਕੇ ਚੱਲੋ ਆਪਾਂ ਦੂਜੇ ਦਿਨ ਟੀਕਾ ਭਰਾਤਾ, ਪਹਿਲਾਂ ਤਾਂ ਅਠਾਰਾਂ ਤੋਂ ਚੌਵੀ ਘੰਟਿਆਂ ਤੇ ਮੱਝ ਦੇ ਬਾਰਾਂ ਤੋਂ ਅਠਾਰਾਂ ਘੰਟੇ ਤੇ ਗਾਂ ਦੇ ਅਠਾਰਾਂ ਤੋਂ ਚੌਵੀ ਘੰਟੇ, ਚੌਵੀ ਤੋਂ ਛੱਤੀ ਘੰਟੇ ਜੀ ਟੀਕਾ ਭਰਵਾਉਣਾ ਹੁੰਦਾ ਆਪਾਂ। ਜੇ ਮੱਝ ਬਾਰਾਂ ਤੋਂ ਅਠਾਰਾਂ ਘੰਟੇ ਬਾਅਦ ਟੀਕਾ ਭਰੇ ਤੋਂ ਬਾਅਦ ਵੀ ਦੋ ਦੋ ਦਿਨ ਧਾਰਾਂ ਕਰੀ ਜਾਂਦੀ ਹੈ ਜੀ, ਤਾਂ ਸਮਝ ਲਓ ਵੀ ਸੈਂਸਿਟੀਵਿਟੀ ਹੈ ਨਹੀਂ ਜੀ, ਪਸ਼ੂ ਨੂੰ ਸੰਤੁਸ਼ਟ ਨਹੀਂ ਹੋਇਆ ਪਸ਼ੂ ਟੀਕੇ ਵਾਲੀ ਮੰਨ ਕੇ ਚਲੋ ਜਿਹੜੀ ਹੈਗੀ ਆ ਉਹਦੇ ਤੋਂ। ਤੇ ਫਿਰ ਤੁਹਾਨੂੰ ਇਹਨੂੰ ਇਹ ਪਸ਼ੂ ਨੂੰ ਤੁਹਾਨੂੰ ਮੰਨ ਲਓ ਕ੍ਰਾਸ ਕਰਵਾਉਣਾ ਪੈਣਾ ਜੀ, ਨੈਚੁਰਲ ਕ੍ਰਾਸ ਤੋਂ ਇਹ ਮੱਝ ਗੱਭਣ ਹੋਊਗੀ। ਬਾਈ ਨੂੰ ਦੱਸਿਆ ਥੋੜਾ ਜਿਹਾ ਇਹਦੀ ਓਵਰੀ 'ਚ ਨੁਕਸ ਸੀਗਾ ਜੀ, ਉਹਦੇ ਵਾਸਤੇ ਇਹਨਾਂ ਨੂੰ ਮੈਡੀਸਨ ਲਿਖਤੀ ਹੈ। ਤੇ ਇੱਕ ਮੱਝ 'ਚ ਕਾਪਰ ਦੀ ਡੈਫੀਸ਼ੀਐਂਸੀ ਵੀ ਹੈ, ਫਲੈਰੀ ਹੋਈ ਵੀ ਹੈ ਸਾਈਡ ਤੇ ਜੀ। ਠੀਕ ਹੈ ਜੀ, ਤਾਂ ਕਰਕੇ ਇਹ ਮੱਝ 'ਚ ਦਿੱਕਤ ਆ ਰਹੀ ਹੈ ਬਈ। ਉਵੇਂ ਹਾਰਡਨੈਸ ਵਾਲੀ ਕੋਈ ਗੱਲ ਨਹੀਂ ਗੀ, ਤੇ ਜਿਵੇਂ ਡੇਢ ਸਾਲ ਤੋਂ ਮੱਝ ਰਿਪੀਟ ਕਰ ਰਹੀ ਹੈ, ਉਵੇਂ ਇੰਨੀ ਨੁਕਸ ਵਾਲੀ ਕੋਈ ਗੱਲ ਵੀ ਨਹੀਂ ਲੱਗੀ ਮੈਨੂੰ। ਤੇ ਇਹ ਸਿਰਫ ਇਹ ਚੱਕਰ 'ਚ ਹੀ ਨਹੀਂ ਰਹਿ ਰਹੀ ਵੀ ਇਹ ਮੱਝ ਨੈਚੁਰਲ ਕ੍ਰਾਸ ਨਹੀਂ ਕਰਾਈ ਗਈ, ਮੰਨ ਲਓ ਏ ਆਈ ਕਰਵਾਈ ਗਈ ਹੈ ਪਹਿਲਾਂ। ਇਸ ਤੋਂ ਪਹਿਲਾਂ ਇੱਕ ਵਾਰੀ ਵੀ ਨਹੀਂ ਲੈ ਕੇ ਗਏ ਬਈ ਸਾਹਣ ਕੋਲ?
ਇੱਕ ਵਾਰੀ ਵੀ ਨਹੀਂ।
ਠੀਕ।
ਇੱਕ ਵਾਰੀ ਉਦੋਂ ਫੈਕਟਰੀ ਦੀ ਵਾਰੀ ਤੇ ਆਈ ਬਸ।
ਅੱਛਾ, ਉਦੋਂ ਸੀਗੀ, ਉਦੋਂ ਇਨਫੈਕਸ਼ਨ ਸੀ ਹੈ, ਉਸ ਤੋਂ ਬਾਅਦ ਨਹੀਂ ਲੈ ਕੇ ਗਏ, ਮੰਨ ਕੇ ਚੱਲੋ ਵੀ ਫਿਰ ਟੀਕੇ ਹੀ ਭਰਵਾਏ ਹੈ।
ਐਕਸ਼ਨ। ਹਾਂਜੀ, ਟੀਕੇ ਜ਼ਿਆਦਾਤਰ।
ਤੇ ਆਹ ਇਹਦਾ ਬੱਚਾ ਪਹਿਲਾਂ ਵਾਲਾ ਬਈ?
ਹਾਂਜੀ, ਇਹ ਪਹਿਲਾਂ ਵਾਲਾ।
ਅੱਛਾ, ਇਹ ਆਪਣੇ ਘਰੇ ਸੂਈ ਹੈ?
ਇਹ ਘਰੇ ਸੂਈ ਜੀ।
ਠੀਕ ਹੈ। ਲਈ ਸੀ ਮੱਝ ਕੇ ਘਰ ਦੀ ਆਪਣੀ?
ਇਹ ਲਿਆਂਦੀ ਸੀ ਇਹ।
ਅੱਛਾ, ਲੈ ਕੇ ਆਂਦੀ ਸੀ।
ਹਾਂਜੀ।
ਠੀਕ ਹੈ। ਤੇ ਯਕੀਨ ਮੰਨੋ ਜੀ, ਤੁਹਾਨੂੰ ਮੈਂ ਡੈਰੀ ਵੀ ਆ ਬਾਈ ਕੋਲੇ, ਦਿਖਾਇਓ ਬਈ।
ਤਰੀਕਾਂ ਵੀ ਲਿਖੀਆਂ ਨਾ।
ਦਵਾਈ ਨਹੀਂ ਤਰੀਕਾ।
ਆਹ ਦੇਖ ਲਓ ਜੀ, ਇੰਨੀ ਦਵਾਈ ਬਾਈ ਭਰਵਾਈ ਬੈਠਿਆ ਤੇ ਨਾਲ ਫੇਲ ਵੀ ਲਿਖੀ ਬੈਠਿਆ। ਦੇਖੋ ਤੁਸੀਂ, ਆ ਸ਼ੁਰੂ 'ਚ ਇਹਨਾਂ ਨੇ ਤਿੰਨ ਦਿਨ ਯੂਰਿਨ ਦਵਾਈ ਭਰਾਈ ਹੈ ਜੀ, ਫਿਰ ਆਕਸੀ ਭਰਾਈ ਹੈ, ਫਿਰ ਹੋਮੋਪੈਥਿਕ ਦਵਾਈ ਵੀ ਦਿੱਤੀ ਹੈ, ਮੋਕਸੀ ਵੈਲ ਲਨੈਵੋ ਆਕਸੀ, ਫਿਰ ਜੀ ਫਿਰ ਡੀਸੀਆਰ ਵੀ ਭਰਾਈ ਹੈ, ਫਿਰ ਲਗੋਲ ਭਰਵਾਤੀ, ਫਿਰ ਚੋਰੋਲੂਨ ਇੰਜੈਕਸ਼ਨ ਲਵਾਇਆ ਜੀ। ਗਾਇਨਰ ਐਚ ਸ਼ਾਇਦ ਦੋ ਵਾਰੀ ਲੱਗ ਚੁੱਕਿਆ ਬਾਈ, ਹੈ ਨਾ ਜੀ?
ਹਾਂਜੀ, ਦੋ ਵਾਰੀ ਲੱਗ ਗਿਆ ਜੀ।
ਗਾਇਨਰ ਐਚ ਦੋ ਵਾਰੀ ਲੱਗ ਗਿਆ, ਦੋ ਵਾਰੀ ਗਾਇਨਰ ਐਚ ਲੱਗ ਚੁੱਕਿਆ ਜੀ। ਠੀਕ ਹੈ ਜੀ। ਟੈਫਰੋਸੈਫ ਇੰਜੈਕਸ਼ਨ ਜਿਹੜੇ ਆਪਾਂ ਮੰਨ ਲਓ ਇਨਫੈਕਸ਼ਨ ਵਾਸਤੇ ਲਾਉਣੇ, ਉਹ ਵੀ ਲੱਗ ਚੁੱਕੇ ਆ। ਹੋਮੋਪੈਥਿਕ ਦਵਾਈ ਵੀ ਦੇਤੀ ਆ ਬਾਈ ਅਮਰੀਕ ਤੋਂ ਮੰਗਾ ਕੇ ਵੀ। ਮੰਨ ਲਓ ਵੀ ਬਹੁਤ ਟਰੀਟਮੈਂਟ ਮੱਝ ਦਾ ਹੋ ਚੁੱਕਿਆ ਜੀ, ਪਰ ਮੱਝ ਗੱਭਣ ਨਹੀਂ ਹੋਈ। ਤੇ ਬਾਈ ਨੂੰ ਤਸੱਲੀ ਦਿੱਤੀ ਆ ਵੀ ਸੌ ਪਰਸੈਂਟ ਮੱਝ ਗੱਭਣ ਹੋ ਜੂਗੀ, ਤੇ ਪਰ ਰਹਿਣਾ ਇਹਨੇ ਨੈਚੁਰਲ ਕ੍ਰੋਸਿੰਗ ਤੇ ਹੈ ਜੀ। ਆਪਣਾ ਹੱਕ ਹੁੰਦਾ ਵੀ ਆਪਾਂ ਅਗਲੇ ਨੂੰ ਸਹੀ ਰਾਇ ਦੇਣੀ ਆ ਜੀ। ਠੀਕ ਆ, ਹੁਣ ਜੇ ਮੈਂ ਵੀ ਇੱਥੇ ਆ ਕੇ ਕਹਾਂ ਵੀ ਕੋਈ ਚੱਕਰ ਨਹੀਂ ਆ ਬਾਈ, ਟੀਕੇ ਤੋਂ ਗੱਭਣ ਹੋ ਜੂਗੀ, ਇਹ ਮੱਝ ਟੀਕੇ ਤੇ ਗੱਭਣ ਨਹੀਂ ਹੋਣੀ ਜੀ। ਠੀਕ ਹੈ, ਜਿਹੜੇ ਪਸ਼ੂ ਨੂੰ ਸੈਂਸਿਟੀਵਿਟੀ ਹੈ ਨਹੀਂ, ਜਿਹੜਾ ਪਸ਼ੂ ਹੀਟ ਹੀ ਨਹੀਂ ਛੱਡਦਾ ਟੀਕੇ ਤੇ, ਹੀਟ ਮੱਝ ਸਹੀ ਰੱਖਦੀ ਆ, ਵੀਹ ਦਿਨਾਂ ਬਾਅਦ ਹੀ ਹੀਟ ਕੱਢਦੀ ਆ, ਕੋਈ ਦਿੱਕਤ ਨਹੀਂ। ਮੰਨ ਕੇ ਚੱਲੋ ਥੋੜਾ ਜਿਹਾ ਬੋਲਦੀ ਵੀ ਆ, ਪਰ ਮੰਨ ਲਓ ਮੇਨ ਪ੍ਰੋਬਲਮ ਇਹਦੇ 'ਚ ਇਹੀ ਆ ਵੀ ਇਹ ਹੀਟ ਛੱਡਦੀ ਨਹੀਂ। ਤੇ ਉਸ ਤੋਂ ਬਾਅਦ ਬਾਈ ਗੰਦ ਗੁੰਦ ਵੀ ਸਿੱਟਦੀ ਆ,
ਹਾਂਜੀ, ਥੋੜਾ ਜਿਹਾ ਸੁੱਟਦੀ ਤੀਜੇ ਕੁ ਦਿਨ ਜੀ।
ਤੀਜੇ ਕੁ ਦਿਨ ਸਿੱਟਦੀ ਆ। ਚਲੋ ਉਹ ਤਾਂ ਜਿਵੇਂ ਆਪਾਂ ਐਵੇਂ ਕਹਿ ਦਿੰਦੇ ਵੀ ਆਟਾ ਵੀ ਮਾੜਾ ਜਿਹਾ ਸਿੱਟਦੀ ਹੋਊਗੀ, ਐਂ ਤਾਂ ਨਹੀਂ ਵੀ ਸਿੱਟੀ ਜਾਂਦੀ ਉਸ ਤੋਂ ਬਾਅਦ, ਥੋੜਾ ਜਿਹਾ ਸਿੱਟਦੀ ਹੋਊ ਨਾ, ਜਾਲਾ ਜਿਹਾ ਕਰਦੀ ਹੋਊਗੀ ਚਿੱਟਾ।
ਹਾਂ, ਮੁੜ ਕੇ ਨਹੀਂ ਸੁੱਟਦੀ। ਨਾ, ਮਾੜਾ ਜਿਹਾ ਸੁੱਟਦੀ, ਥੋੜਾ ਜਿਹਾ ਜਾਲਾ ਜਿਹਾ। ਹਾਂਜੀ,
ਹਾਂ, ਬਸ ਇਹੀ ਦੱਸਣਾ ਸੀਗਾ ਜੀ ਤੁਹਾਨੂੰ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜੇ ਪਸ਼ੂ ਟੀਕੇ ਤੇ ਹੀਟ ਨਹੀਂ ਛੱਡਦਾ, ਪਹਿਲਾਂ ਤਾਂ ਉਹਦੇ ਦੋ ਟੀਕੇ ਲਵਾ ਕੇ ਦੇਖਿਆ ਕਰੋ ਇਕੱਠੇ, ਦੋ ਸੀਮਨ। ਫਿਰ ਜੇ ਮੱਝ ਮੰਨ ਲਓ ਮੁਰਾ ਤਾਂ ਉਹਦੇ ਨੀਲੀ ਰਾਵੀ ਦਾ ਸੀਮਨ ਲਵਾ ਦਿਓ ਜੀ, ਕਿਉਂ ਫਿਰ ਆਪਾਂ ਇੱਥੇ ਨਸਲ ਆਪਾਂ ਨੂੰ ਮੈਟਰ ਨਹੀਂ ਕਰਦੀ ਜਦੋਂ ਆਪਣਾ ਪਸ਼ੂ ਗੱਭਣ ਨਹੀਂ ਹੋ ਰਿਹਾ। ਜਿਵੇਂ ਕੱਲ ਤੁਹਾਨੂੰ ਮਾੜੀ ਵਾਲੀ ਵੀਡੀਓ ਜਿਹੜੀ ਅੱਜ ਪਾਈ ਹੈ, ਉਹਦੇ 'ਚ ਤੁਹਾਨੂੰ ਦਿਖਾਇਆ ਵੀ ਉਹ ਨੀਲੀ ਰਾਵੀ ਟੀਕੇ ਦੇ ਮੱਝ ਗੱਭਣ ਹੋ ਗਈ ਸੀ, ਬਹੁਤ ਜ਼ਿਆਦਾ ਰਿਪੀਟਰ ਸੀ ਝੋਟੀ ਜਿਹੜੀ ਕੱਲ ਵੀਡੀਓ, ਅੱਜ ਵੀਡੀਓ ਅਪਲੋਡ ਕੀਤੀ ਵੀ ਆਪਾਂ। ਅੱਜ ਕਿੰਨੀ ਤਰੀਕ ਕਿੰਨੀ ਹੈ ਬਾਈ?
ਤੀਹ ਤਰੀਕ ਨੂੰ।
ਤੀਹ ਤਰੀਕ ਦੀ ਜਿਹੜੀ ਵੀਡੀਓ ਆਪਾਂ ਅਪਲੋਡ ਕੀਤੀ ਹੈ, ਉਹ 'ਚ ਤੁਸੀਂ ਧਿਆਨ ਨਾਲ ਦੇਖਿਓ ਜੀ ਵੀ ਉਹ ਨੀਲੀ ਰਾਵੀ ਤੋਂ ਮੰਨ ਲਓ ਸੀਮਨ ਤੋਂ ਗੱਭਣ ਹੋਈ ਵੀ ਆ ਮੁਰਾ ਮੱਝ, ਤੇ ਨੀਲੀ ਰਾਵੀ ਬੱਚਾ ਦਿੱਤਾ। ਨਸਲ ਬਰੀਡ ਬਦਲ ਕੇ ਟੀਕਾ ਭਰਾ ਦਿਆ ਕਰੋ, ਜਿਵੇਂ ਜਰਸੀ ਦੇ ਸਾਹੀਵਾਲ ਤੇ ਮੰਨ ਕੇ ਜੋ ਜਰਸੀ ਦੇ, ਚਲੋ ਜਰਸੀ ਲਵਾਉਣਾ ਪੈਂਦਾ ਜੀ, ਕਈ ਵਾਰੀ ਬੱਚਾ ਵੱਡਾ ਆ ਜਾਂਦਾ, ਵੀ ਐਚ ਐਫ ਦੇ ਜਿਵੇਂ ਸਾਹੀਵਾਲ ਜਾਂ ਜਰਸੀ ਸੀਮਨ ਲਵਾ ਕੇ ਦੇਖ ਲਿਆ ਕਰੋ ਇੱਕ ਵਾਰੀ, ਤੇ ਟੀਕੇ ਦੋ ਇਕੱਠੇ ਭਰਵਾਇਆ ਕਰੋ। ਜੇ ਫਿਰ ਵੀ ਨਹੀਂ ਗੱਲ ਬਣਦੀ ਫਿਰ ਪ੍ਰੋਬਲਮ ਆਈ। ਗਾਵਾਂ 'ਚ ਤਾਂ ਵੈਸੇ ਇਹ ਦਿੱਕਤ ਬਹੁਤ ਘੱਟ ਆਉਂਦੀ, ਮੱਝਾਂ 'ਚ ਆਉਂਦੀ ਹੈ। ਮੱਝਾਂ 'ਚ ਬਹੁਤ ਜ਼ਿਆਦਾ ਦਿੱਕਤ ਇਹੋ ਜਿਹੀ ਆਉਂਦੀ ਹੈ, ਗਾਵਾਂ 'ਚ ਉਹਨਾਂ 'ਚ ਆਉਂਦੀ ਹੈ ਜਿਹੜੇ ਪਸ਼ੂ ਦੇ ਗੰਨ ਨਹੀਂ ਪਾਸ ਹੁੰਦੀ, ਉਹ ਨੈਚੁਰਲ ਕ੍ਰੋਸਿੰਗ ਤੋਂ ਬਿਨਾਂ ਨਹੀਂ ਰਹਿਣਾ। ਜਿਵੇਂ ਉਹ ਬਾਈ ਉਹ ਮੰਨ ਲਓ ਬਾਰਡਰ ਵਾਲੇ ਦੀ ਮੱਝ ਸੀਗੀ ਜਿਹੜੀ ਬਾਈ ਨੇ ਆਪਣੇ ਉਹ ਗਾਂ ਸੀਗੀ ਵਹਿੜ ਜੀ, ਉਹਦੀ ਮੱਝ ਦੀ ਇਹ ਦਿੱਕਤ ਸੀਗੀ ਜੀ ਨਾਰਲੀ ਵਾਲੇ ਬਾਈ ਦੀ, ਤੇ ਉਹ ਉਹਦੇ ਗੰਨ ਕ੍ਰੋਸ ਨਹੀਂ ਹੁੰਦੀ ਸੀ ਤੇ ਉਹ ਨੈਚੁਰਲ ਕ੍ਰੋਸਿੰਗ ਤੋਂ ਇੱਕੇ ਵਾਰੀ 'ਚ ਗੱਭਣ ਹੋ ਗਈ। ਚੌਦਾਂ ਪੰਦਰਾਂ ਮਹੀਨਿਆਂ ਤੋਂ ਰਿਪੀਟਰ ਸੀ, ਬਾਈ ਨੇ ਗਰੁੱਪ 'ਚ ਵੀਡੀਓ ਵੀ ਪਾਈ ਸੀ ਉਹਦੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।